ਲੈ ਵੀ ਮਿੱਤਰੋ, ਸਸਤਾ ਇੰਨਾ ਪੈ ਜਾਊਗਾ, ਜਿੱਥੇ ਤੁਹਾਡਾ ਵੀਹ ਹਜ਼ਾਰ ਦਾ ਜੰਗਲਾ ਬਣੂਗਾ ਉੱਥੇ ਇਹ ਸੱਤ ਹਜ਼ਾਰ ਚ ਲੱਗ ਜੂਗਾ। ਤੇ ਸੋਹਣਾ ਤੁਸੀਂ ਦੇਖ ਲਿਓ, ਜਦੋਂ ਲੱਗ ਗਿਆ ਨਾ ਤੁਸੀਂ ਐਂ ਦੇਖੋ ਵੀ ਬੰਦੇ ਪੁੱਛ ਪੁੱਛ ਜਾਣਗੇ ਵੀ ਯਾਰ ਆਹ ਕਿੱਥੋਂ ਲਿਆਂਦਾ ਇੰਨਾ ਸੋਹਣਾ। ਮੰਨ ਲਓ ਜੇ ਫੁੱਟ ਬਾਈ ਫੁੱਟ ਦੀ ਗੱਲ ਕਰੀਏ ਉਹ ਅਠਾਈ ਰੁਪਏ ਪਊ।
ਉਹ ਹਾਂ ਉਹਨਾਂ ਦੀ ਉਹ ਅਠਾਈ ਰੁਪਏ ਪਊਗੀ ਤਾਂ ਇਹ ਚੌਦਾਂ ਰੁਪਏ ਪਊਗੀ।
ਹਾਂਜੀ, ਅੱਛਾ ਜੀ,
ਉਹਨੂੰ ਤਿੰਨ ਮਿਸਤਰੀ ਤੇ ਦੋ ਮਿਸਤਰੀ ਲਾਉਣਗੇ, ਇਹਨੂੰ ਇੱਕ ਮਿਸਤਰੀ ਲਾਊਗਾ, ਉਹਨੇ ਉਹਨੇ ਕੰਮ ਨਿਬੇੜੂਗਾ।
ਉਹਨਾਂ ਕੰਮ ਨਿਬੇੜ ਦੂ। ਮੰਨ ਲਓ ਲੇਬਰ ਵੀ ਘੱਟ ਪੈਂਦੀ ਆ।
ਇਸ ਇਹ ਲੇਬਰ ਵੀ ਘੱਟ ਪੈਂਦੀ ਹੈ, ਸਫਾਈ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਤੇ ਹੋਰ ਗੱਲ ਦੇਖੋ ਜੀ, ਸਫਾਈ ਦੇਖੋ, ਸੀਮੈਂਟ ਦਾ ਖਰਚਾ ਵੀ ਘਟੂਗਾ ਕਿਉਂਕਿ ਇਹਦੇ ਸਿਰਫ ਦਰਜਾਂ 'ਚ ਮਾੜਾ ਮਾੜਾ ਪਊਗਾ।
ਇਹਦੇ ਦਰਜਾਂ ਦੀ ਸੀਮੈਂਟ ਲੱਗਦਾ, ਉਹਦੇ ਮਤਲਬ ਵੀ ਜੇ ਸੌ ਫੁੱਟ ਚਲਾਈਏ ਤਾਂ ਤਕਰੀਬਨ ਚਾਰ ਪੰਜ ਬੋਰੀਆਂ ਤੋਂ ਘੱਟ ਨਹੀਂ ਸਰਦਾ।
ਹੂੰ, ਪੰਜ ਬੋਰੀਆਂ ਲੱਗਦੀਆਂ ਨੇ ਆਰਾਮ ਨਾਲ ਜੀ।
ਹਾਂ, ਇਹਦੇ ਇੱਕ ਬੋਰੀ ਤੋਂ ਬਾਅਦ ਇੱਕ ਬੋਰੀ ਲੱਗਦੀ। ਇਹ ਕਛੂਆ ਟਾਇਲ ਹੈ, ਇਹ ਇਹਦੇ ਕਿਨਾਰੀ ਨਹੀਂ, ਜਿਹੜੀ ਬਿਲਕੁਲ ਇਹ ਹੈ ਕਿਨਾਰੀ, ਸਪੇਸ ਬਿਲਕੁਲ ਨਹੀਂ, ਕਿਨਾਰੀ ਨਹੀਂ ਹੈਗੀ, ਇਹਦੇ 'ਚ ਰੇਤਾ ਨਹੀਂ ਖੜਦਾ।
ਹਾਂਜੀ, ਅੱਛਾ ਜੀ, ਹੂੰ, ਅੱਛਾ, ਜਮਾ ਹੀ ਨਹੀਂ ਖੜਦਾ ਹੈ ਜੀ।
ਜਿਹੜੀ ਪੁਰਾਣੇ ਡਿਜ਼ਾਈਨ ਦੀਆਂ ਨੇ, ਪੁਰਾਣੇ ਡਿਜ਼ਾਈਨ ਦੀਆਂ ਟਾਈਲਾਂ ਨੇ, ਉਹਦੇ ਵਿੱਚ ਇੱਥੇ ਇੱਥੇ ਕਿਨਾਰੀ ਹੁੰਦੀ ਹੈ, ਕਿਨਾਰੀ ਹੁੰਦੀ, ਜਿਹਦੇ ਕਾਰਨ ਇਹਦੇ ਵਿੱਚ ਕੀ ਹੈ, ਰੇਤਾ ਰੁਕਦਾ ਰਹਿੰਦਾ, ਇੱਥੇ ਰੇਤਾ ਰੁਕ ਜਾਂਦਾ ਉਹਦੇ 'ਚ।
ਹੂੰ, ਹਾਂ ਜੀ, ਸਪੇਸ ਬਣ ਜਾਂਦੀ ਆ।
ਇਹਦੇ 'ਚ ਬਿਲਕੁਲ ਰੇਤਾ ਨਹੀਂ ਰੁਕੂਗਾ, ਜਦੋਂ ਵੀ ਮਾਂਜਾ ਮਾਰਨਾ ਸਾਰੇ ਦਾ ਸਾਰੇ ਰੇਤਾ ਬਾਹਰ ਹੈ, ਜਿਹਦੇ ਵਿੱਚ ਤਕਰੀਬਨ ਸੌ ਕੁਆਂਟਲ ਦਾ weight ਵੀ ਚੜ੍ਹ ਜਾਂਦਾ।
ਅੱਛਾ ਜੀ, ਹੂੰ, ਅੱਛਾ ਅੱਛਾ ਜੀ, ਇਹਦੇ
ਤੇ ਪਰ ਪਰ ਇਹ ਅੱਜ ਤੱਕ ਕਿਤੇ ਟੁੱਟੀ ਨਹੀਂ ਤੇ ਦਬ ਸਕਦੀ ਹੈ। ਦਬਣ ਦਾ ਵੀ ਕਾਰਨ ਇਹ ਹੁੰਦਾ, ਥੱਲੋਂ ਜੇ ਪੋਲੀ ਧਰਤੀ ਹੋਵੇ, ਕੁੱਟ ਕੇ ਜਾਂ ਮਤਲਬ ਪਲਾਈ ਹੋਵੇ ਤਾਂ ਦਬ ਸਕਦੀ ਹੈ, ਨਹੀਂ ਅੱਜ ਤੀਕ ਕਿਤੇ ਵੀ ਕੋਈ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੋਈ ਵੀ ਤੁਹਾਡੀ ਇੱਟ ਹੈ ਜਿਹੜੀ ਲੋਕ ਟਾਇਲ ਤੁਹਾਡੀ ਓ ਪੀ ਸੀ ਸੀਮੈਂਟ ਦੇ ਵਿੱਚ ਬਣਾਈਆਂ ਜਾਂਦੀਆਂ ਨੇ, ਜਿਹੜਾ ਕਿ ਬਹੁਤ ਸਟਰੋਂਗ ਹੁੰਦਾ।
ਹੂੰ ਆਪ ਠੀਕ ਹੈ ਜੀ,
ਜਦੋਂ ਅਸੀਂ ਓ ਪੀ ਸੀ ਸੀਮੈਂਟ ਨੂੰ ਵਰਤਦੇ ਹਾਂ, ਉਹ ਸਭ ਤੋਂ ਪਹਿਲਾਂ ਜਿਹੜੇ ਪਕੜ ਹੈ ਜ਼ਿਆਦਾ ਕਰਦਾ, ਉਸ ਤੋਂ ਬਾਅਦ ਜੰਗ ਰੋਧਕ ਹੁੰਦਾ, ਉਹਨੂੰ ਛੇਤੀ ਕੋਈ ਵੀ ਵਿੱਚ ਕੋਈ ਲੋਹੇ ਦੀ ਆਈਟਮ ਪਈ ਹੋਵੇ ਉਹਦੇ ਜਾਂ ਕੋਈ ਸਰੀਆ ਪਾਉਂਦੇ ਆ, ਉਹਨੂੰ ਛੇਤੀ ਛੇਤੀ ਜੰਗ ਨਹੀਂ ਲੱਗਦਾ।
ਹੂੰ, ਠੀਕ ਹੈ ਜੀ, ਹੂੰ ਹੂੰ, ਅੱਛਾ ਜੀ।
ਜੰਗ ਲੱਗਣ ਕਾਰਨ ਇਹ ਇਹਦੀ ਜਿਹੜੀ ਜਿਹੜੀ ਏਜ ਹੈ ਬਹੁਤ ਜ਼ਿਆਦਾ ਲੰਮੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਜਿਹੜੇ ਵੀਰਾਂ ਨੇ ਘਰ ਬਣਾਉਣਾ ਨਾ, ਮੈਂ ਕਹਿਣਾ ਜਿੰਨਾ ਮਰਜ਼ੀ ਮਜ਼ਬੂਤ ਕਹਿ ਲਓ, ਜਿੰਨਾ ਮਰਜ਼ੀ ਫੈਂਸੀ ਕਹਿ ਲਓ, ਬਣਾਉਣ ਦਾ ਖਰਚਾ ਤੁਹਾਡਾ ਜੰਗਲਿਆਂ ਦਾ, ਫਰਸ਼ ਦਾ ਜਾਂ ਛੱਤ ਦਾ ਖਰਚਾ ਤੁਹਾਡਾ ਤੀਜੇ ਕੁ ਹਿੱਸੇ ਦਾ ਲੈ ਕੇ ਆ ਰਹੇ ਆ। ਇਹ ਵੀਡੀਓ ਦੇ ਵਿੱਚ ਤੁਹਾਡਾ ਖਰਚਾ ਵੀ ਘਟਾਵਾਂਗੇ, ਮਜ਼ਬੂਤੀ ਵੀ ਫੁੱਲ ਹੋਊਗੀ ਤੇ ਫੈਂਸੀ ਵੀ ਹੋਊਗਾ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾ ਲਿਓ। ਇਸ ਟਾਈਮ ਖੜੇ ਆ ਗੁਰੂ ਕਿਰਪਾ ਇੰਡਸਟਰੀ ਸਤੌਜ ਦੇ ਵਿੱਚ। ਐਂ ਕਹਿ ਲਓ ਵੀ ਮੇਰੀ ਆਪਣੀ ਹੋਈ ਆ, ਮਜ਼ਬੂਤੀ ਵਾਲੀ ਜ਼ਿੰਮੇਵਾਰੀ ਲੈਂਦੇ ਆ। ਸਾਡੇ ਚਾਚਾ ਜੀ ਨਾਲ ਨੇ Sardar Sukhdev Singh Bhullar ji, principal I T I retired.
Retired.
ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਨੇ ਜੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਫੈਕਟਰੀ ਦੇ ਵਿੱਚ ਆਏ ਹੋ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਤੇ ਹਾਂ, ਇਹ ਸਾਡੇ ਪ੍ਰੋਡਕਟ ਨੇ।
ਚਾਚਾ ਜੀ ਗੱਲ ਇਹ, ਹਾਂਜੀ, ਮੈਂ ਗੱਲ ਜਿਹੜੀ ਕਰਦਾਗਾ ਵੀ ਮੈਂ ਦਰਸ਼ਕਾਂ ਨੂੰ ਕਿਹਾਗਾ ਵੀ ਬਹੁਤ ਮਜ਼ਬੂਤ ਦੀ ਜ਼ਿੰਮੇਵਾਰੀ ਤੇ ਫੈਂਸੀ ਚੀਜ਼ ਦੀ ਜ਼ਿੰਮੇਵਾਰੀ। ਜਿਵੇਂ ਹੁਣ ਆਪਣੀਆਂ ਜੰਗਲੇ ਵਾਲੀਆਂ ਜਾਲੀਆਂ ਪਈਆਂ ਨੇ, ਬਹੁਤ ਘੈਂਟ ਨੇ ਹਨਾ ਜੀ। ਇੱਧਰ ਆ ਲੋਕ ਟਾਇਲ ਕਹਿ ਲਓ ਜਾਂ ਦੂਸਰੀ ਫਲੋਰ ਟਾਇਲ ਕਹਿ ਲਓ ਹਨਾ ਜੀ, ਸਾਰੀ ਪਈ ਹੈਗੀ। ਪਹਿਲਾਂ ਤਾਂ ਇਹਨਾਂ ਦੀ ਮਜ਼ਬੂਤੀ ਬਾਰੇ ਦੱਸੋ ਚਾਚਾ ਜੀ, ਮੰਨ ਲਓ ਵੀ ਸੀਮੈਂਟ ਕਿਹੋ ਜਿਹਾ ਵਰਤਦੇ ਤੁਸੀਂ?
ਇਹ ਸਭ ਤੋਂ ਪਹਿਲਾਂ ਓ ਪੀ ਸੀ ਸੀਮੈਂਟ ਦੇ ਵਿੱਚ ਬਣਾਈਆਂ ਜਾਂਦੀਆਂ ਨੇ, ਜਿਹੜਾ ਕਿ ਬਹੁਤ ਸਟਰੋਂਗ ਹੁੰਦਾ।
ਠੀਕ ਹੈ ਜੀ,
ਜਦੋਂ ਅਸੀਂ ਓ ਪੀ ਸੀ ਸੀਮੈਂਟ ਨੂੰ ਵਰਤਦੇ ਹਾਂ, ਉਹ ਸਭ ਤੋਂ ਪਹਿਲਾਂ ਜਿਹੜੇ ਪਕੜ ਜ਼ਿਆਦਾ ਕਰਦਾ, ਉਸ ਤੋਂ ਬਾਅਦ ਜੰਗ ਰੋਧਕ ਹੁੰਦਾ, ਉਹਨੂੰ ਛੇਤੀ ਕੋਈ ਵੀ ਵਿੱਚ ਕੋਈ ਲੋਹੇ ਦੀ ਆਈਟਮ ਪਈ ਹੋਵੇ ਉਹਦੇ ਜਾਂ ਕੋਈ ਸਰੀਆ ਪਾਉਂਦੇ ਆ, ਉਹਨੂੰ ਛੇਤੀ ਛੇਤੀ ਜੰਗ ਨਹੀਂ ਲੱਗਦਾ।
ਹੂੰ, ਠੀਕ ਹੈ ਜੀ। ਹੂੰ ਹੂੰ ਅੱਛਾ ਜੀ।
ਜੰਗ ਲੱਗਣ ਕਾਰਨ ਇਹ ਇਹਦੀ ਜਿਹੜੀ ਜਿਹੜੀ ਏਜ ਹੈ ਬਹੁਤ ਜ਼ਿਆਦਾ ਲੰਮੀ ਹੁੰਦੀ ਹੈ।
ਵਜਨ ਦੀ ਗੱਲ ਕਰ ਲਈਏ, ਮੰਨ ਲਓ ਵੀ ਆਪਾਂ ਭਰੀ ਹੋਈ ਟਰਾਲੀ ਕਣਕ ਦੀ।
ਅਸੀਂ ਆਹ ਸਾਡੇ ਲੋਕ ਟਾਇਲ ਹੈ, ਸੱਠ ਐਮ ਐਮ ਦੀ ਜਿਹੜੀ ਲੋਕ ਟਾਇਲ ਹੈ, ਆਮ ਤੌਰ 'ਤੇ ਅਸੀਂ ਪਿੰਡਾਂ ਦੇ ਵਿੱਚ ਬਹੁਤ ਹੀ ਲੱਗ ਚੁੱਕੀ ਹੈ ਆਪਣੀ, ਅਤੇ ਲੋਕ ਇਹਦੇ 'ਤੇ ਭਰੇ ਹੋਏ ਟਰਾਲਾ ਵੀ ਚੜ੍ਹ ਲੈਂਦੇ ਨੇ।
ਹੂੰ ਹੂੰ ਠੀਕ ਹੈ ਜੀ। ਹੂੰ
ਜੋ ਟਰਾਲੀਆਂ ਭਰੀਆਂ ਹੁੰਦੀਆਂ ਨੇ ਸਾਡੀਆਂ ਇੱਟਾਂ ਦੀਆਂ ਪੂਰੀਆਂ ਫੁੱਲ ਟਰਾਲੀ ਦੋ ਹਜ਼ਾਰ ਤਿੰਨ ਚਾਰ ਹਜ਼ਾਰ ਇੱਟ, ਜਿਹਦੇ ਵਿੱਚ ਤਕਰੀਬਨ ਸੌ ਕੁਆਂਟਲ ਦਾ weight ਵੀ ਚੜ੍ਹ ਜਾਂਦਾ।
ਅੱਛਾ ਅੱਛਾ ਜੀ। ਇਹਦੇ
ਅਤੇ ਪਰ ਪਰ ਇਹ ਅੱਜ ਤੱਕ ਕਿਤੇ ਟੁੱਟੀ ਨਹੀਂ ਅਤੇ ਦਬ ਸਕਦੀ ਹੈ। ਦਬਣ ਦਾ ਵੀ ਕਾਰਨ ਇਹ ਹੁੰਦਾ, ਥੱਲੋਂ ਜੇ ਪੋਲੀ ਧਰਤੀ ਹੋਵੇ, ਕੁੱਟ ਕੇ ਜਾਂ ਮਤਲਬ ਪਲਾਈ ਹੋਵੇ ਤਾਂ ਦਬ ਸਕਦੀ ਹੈ, ਨਹੀਂ ਅੱਜ ਤਾਈਂ ਕਿਤੇ ਵੀ ਕੋਈ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੋਈ ਵੀ ਤੁਹਾਡੀ ਇੱਟ ਹੈ ਜਿਹੜੀ ਲੋਕ ਟਾਇਲ ਤੁਹਾਡੀ ਟੁੱਟ ਗਈ।
ਹੂੰ ਆਪਦੇ ਆਪ ਨਹੀਂ ਦਬਦੀ ਜੀ, ਮਤਲਬ ਵੀ ਥੱਲੇ ਪਲਾਈ ਹੋ ਜੇ ਗੱਲ ਵੱਖਰੀ ਹੈ।
ਆਪ ਆਪਦੇ ਆਪ ਟੁੱਟਦੀ ਨਹੀਂ।
ਜਿਵੇਂ ਹੁਣ ਚਾਚਾ ਜੀ ਆਹ ਦੇਖੋ ਜੀ, ਤੁਸੀਂ ਇਹ ਗੱਲ ਕਹੀ ਆ ਮੈਨੂੰ।
ਹਾਂ, ਥੱਲੇ ਪਲਾਈ ਹੋ ਜੇ ਬਸ। ਇਹ ਇਹਨੂੰ ਅਸੀਂ ਇੱਕ ਇਹ ਕਛੂਆ ਟਾਇਲ ਹੈ, ਇਹ ਇਹਦੇ ਕਿਨਾਰੀ ਨਹੀਂ ਜਿਹੜੀ ਬਿਲਕੁਲ ਇਹ ਹੈ ਕਿਨਾਰੀ ਸਪੇਸ ਬਿਲਕੁਲ ਨਹੀਂ, ਕਿਨਾਰੀ ਨਹੀਂ ਹੈਗੀ, ਇਹਦੇ 'ਚ ਰੇਤਾ ਨਹੀਂ ਖੜਦਾ।
ਹਾਂਜੀ। ਅੱਛਾ ਜੀ। ਹੂੰ ਅੱਛਾ, ਜਮਾ ਹੀ ਨਹੀਂ ਖੜਦਾ ਹੈ ਜੀ।
ਜਿਹੜੀ ਪੁਰਾਣੇ ਡਿਜ਼ਾਈਨ ਦੀਆਂ ਨੇ, ਪੁਰਾਣੇ ਡਿਜ਼ਾਈਨ ਦੀਆਂ ਟਾਈਲਾਂ ਨੇ, ਉਹਦੇ ਵਿੱਚ ਇੱਥੇ ਇੱਥੇ ਕਿਨਾਰੀ ਹੁੰਦੀ ਹੈ, ਕਿਨਾਰੀ ਹੁੰਦੀ ਜਿਹਦੇ ਕਾਰਨ ਇਹਦੇ ਵਿੱਚ ਕੀ ਹੈ ਰੇਤਾ ਰੁਕਦਾ ਰਹਿੰਦਾ, ਇੱਥੇ ਰੇਤਾ ਰੁਕ ਜਾਂਦਾ ਉਹਦੇ 'ਚ।
ਹੂੰ ਹਾਂ ਜੀ, ਸਪੇਸ ਬਣ ਜਾਂਦੀ ਆ। ਅੱਛਾ ਜੀ।
ਇਹਦੇ 'ਚ ਬਿਲਕੁਲ ਰੇਤਾ ਨਹੀਂ ਰੁਕੂਗਾ, ਜਦੋਂ ਵੀ ਮਾਂਜਾ ਮਾਰਨਾ ਸਾਰੇ ਦਾ ਸਾਰੇ ਰੇਤਾ ਬਾਹਰ ਹੈ, ਕੋਈ ਹਾਂ ਕੋਈ ਰੇਤਾ ਨਹੀਂ ਰੁਕੂ ਇਹਦੇ 'ਚ।
ਹੂੰ ਬਾਹਰੇ ਸਾਫ਼ ਪੂਰਾ ਜੀ। ਇਹ ਸਾਰੀਆਂ ਦੀ ਇਹੀ ਕੁਆਲਿਟੀ ਆ।
ਸਾਰੀਆਂ ਡਿਜ਼ਾਈਨ ਆਪਣਾ ਤਕਰੀਬਨ ਸਾਰੀਆਂ ਕਿਨਾਰੀ ਬਿਨਾਂ ਕਿਨਾਰੀ ਤੋਂ ਨੇ ਇਹ, ਇਹਨਾਂ ਦੇ ਕੋਈ ਕਿਨਾਰੀ ਨਹੀਂ।
ਹਾਂਜੀ,
ਦੇਖੋ ਤੁਸੀਂ ਕੋਈ ਫਿੱਟ ਦੀ ਫਿੱਟ ਨੇ।
ਬਿਲਕੁਲ ਜੀ।
ਆਹ ਦੇਖ, ਇਹ ਡੰਬਲ ਮੈਟ ਇਹਨੂੰ ਕਹਿੰਦੇ ਨੇ, ਇਹ ਡੰਬਲ ਮੈਟ ਹੈ, ਇਹਦੀ ਵੀ ਕੋਈ ਕਿਨਾਰੀ ਨਹੀਂ।
ਹਾਂਜੀ,
ਜਿਹੜੀ ਕਿਨਾਰੀ ਪਹਿਲਾਂ ਆਪਣੇ ਡੰਬਲ ਮੈਟ ਚੱਲਦੀ ਸੀਗੀ, ਉਹਦੇ ਵਿੱਚ ਵਿਚਾਰੇ ਕਿਨਾਰੀ ਹੁੰਦੀ ਸੀ, ਇੱਥੇ ਉਹਦੇ ਸਪੇਸ ਆਉਂਦਾ ਸੀ, ਜਗ੍ਹਾ ਬਣਦੀ ਸੀ ਜਿਹਦੇ 'ਚ ਰੇਤਾ ਰੁਕਦਾ ਸੀ, ਇਹਦੇ 'ਚ ਰੇਤਾ ਨਹੀਂ ਰੁਕਦਾ।
ਓਕੇ ਜੀ। ਹੂੰ ਬਿਲਕੁਲ ਜਗ੍ਹਾ ਬਣ ਜਾਂਦੀ ਸੀ। ਹੂੰ ਰੇਤਾ ਖੜ ਜਾਂਦਾ ਸੀ। ਹੁਣ ਆਹ ਦੇਖੋ, ਆਹ ਚਾਚਾ ਜੀ, ਜਦੋਂ ਮੈਂ ਕਈ ਕਈ ਵਾਰੀ ਲੱਗੀਆਂ ਦੇਖੀਆਂ ਹੋਈਆਂ ਨੇ, ਬਹੁਤ ਸੋਹਣਾ ਡਿਜ਼ਾਈਨ ਬਣਦਾ ਹੁੰਦਾ।
ਇਹ ਇਹ ਰੈਂਪ ਟਾਇਲ ਹੈ, ਫੁੱਟ ਬਾਈ ਫੁੱਟ ਦੀ ਹੈ ਇਹ, ਅਤੇ ਇਹ ਵੀ ਸਾਡੇ ਆਪਣੇ ਤੋਂ ਬਹੁਤ ਜ਼ਿਆਦਾ ਵਰਤੀ ਗਈ ਹੈ।
ਹਾਂਜੀ, ਠੀਕ ਹੈ ਜੀ। ਹੂੰ
ਅਤੇ ਅੱਜ ਇਹ ਜਦੋਂ ਵੀ ਇਹਨੂੰ ਲਾਉਣਾ, ਇਹਨੂੰ ਬਾਜਰੀ ਦੇ ਉੱਤੇ ਲੱਗਦੀ ਹੈ, ਇਹ ਬਾਜਰੀ ਕੁੱਟ ਕੇ ਗੇਟ ਦੇ ਉੱਤੇ ਤਾਂ ਲੱਗਦੀ ਹੈ।
ਠੀਕ ਹੈ, ਓਕੇ, ਠੀਕ ਹੈ ਜੀ।
ਅੱਜ ਤੱਕ ਇਹ ਵੀ ਅੱਜ ਤੱਕ ਕਿਤੇ ਵੀ ਕੋਈ ਤੇੜ ਨਹੀਂ ਆਈ ਕਦੇ ਵੀ,
ਅੱਛਾ, ਇਹਦੀ ਇੱਕ ਹੋਰ ਕੁਆਲਿਟੀ ਤੁਸੀਂ ਮੈਨੂੰ ਦੱਸੀ ਦੀ, ਮੈਂ ਦਰਸ਼ਕਾਂ ਨੂੰ ਦੱਸ ਦੇਣਾ ਵੀ ਇਹ ਤੇ ਗੱਡੀ ਚੜਨ ਲੱਗੀ ਸਲਿੱਪ ਨਹੀਂ ਕਰੂਗੀ, ਟੌਰ ਨਾਲ ਚੜੂਗੀ, ਹਨਾ?
ਸਲਿੱਪ ਨਹੀਂ, ਸਲਿੱਪ ਹਾਂ ਸਲਿੱਪ ਨਹੀਂ ਕਰਦੀ।
ਤੇ ਬਾਕੀ ਸਸਤੀ ਕਿੰਨੀ ਕੁ ਪੈ ਜਾਂਦੀ ਹੈ ਜੀ ਆਪਾਂ ਆਮ ਜੇ ਘਰੇ ਟਾਇਲ ਲਾਈ ਉਹਦੇ ਮੁਕਾਬਲੇ ਜੀ?
ਜੇ ਦੂਸਰੀ ਟਾਇਲ ਲਾਉਣੇ ਆ, ਸਾਢੇ ਚਾਰ ਟਾਇਲਾਂ ਪੈਣਗੀਆਂ, ਪੈਂਤੀ ਛੱਤੀ ਰੁਪਏ ਪੈਂਦੀ ਹੈ।
ਹਾਂ ਜੀ, ਬਿਲਕੁਲ ਜੀ। ਹਾਂ ਹਾਂ।
ਇਹ ਆਪਾਂ ਅਸੀਂ ਚੌਵੀ ਰੁਪਏ 'ਚ ਦੇ ਰਹੇ ਹਾਂ, ਚੌਵੀ ਦੀ ਪੈਂਦੀ ਹੈ ਉਹਦੇ ਮੁਕਾਬਲੇ।
ਅੱਛਾ, ਇਹ ਚੌਵੀ ਦੀ ਪਊ ਉਹਦੇ ਮੁਕਾਬਲੇ ਜੀ। ਜਿੱਥੇ ਪੈਂਤੀ ਦੀ ਸਿੰਪਲ ਟਾਇਲ ਪੈਂਦੀ ਹੈ, ਉੱਥੇ ਚੌਵੀ ਰੁਪਏ ਦੀ।
ਉਹ ਹਾਂ ਉਹਦੇ 'ਤੇ ਦਿਹਾੜੀ ਵੀ ਵੱਧ ਲੱਗਦੀ ਹੈ, ਇਹਦੇ ਉਹਦੇ ਤਿੰਨ ਗੁਣਾ ਦਿਹਾੜੀ ਵੱਧ ਲੱਗਦੀ ਹੈ, ਇਹਨਾਂ ਦੇ ਤਿੰਨ ਗੁਣਾ ਦਿਹਾੜੀ ਆ ਜਿਹੜੀ ਉਹ ਘੱਟ ਲੱਗਦੀ।
ਅੱਛਾ ਜੀ। ਹੁਣ ਮੈਂ ਐਗਜ਼ਾਮਪਲ ਦਿੰਨਾ ਤੁਹਾਨੂੰ ਸਸਤੇ ਵਾਲੀ ਦਰਸ਼ਕੋ। ਹੁਣ ਜਿਵੇਂ ਆਹ ਆ ਗਈ, ਇਹ ਦਸ ਬਾਈ ਦਸ ਦਾ ਸਾਈਜ਼ ਆ। ਜੇ ਆਪਾਂ ਫੁੱਟਾਂ ਦੇ ਹਿਸਾਬ ਨਾਲ ਗੱਲ ਕਰੀਏ, ਆਪਾਂ ਛੱਤ ਤੇ, ਹਨਾ ਚਾਚਾ ਜੀ, ਛੱਤ ਤੇ ਲੱਗੂ?
ਛੱਤ ਦੇ ਉੱਪਰ ਲੱਗਦੀ ਹੈ ਅਤੇ ਕੋਈ ਇਹਦੇ 'ਤੇ ਮਟੀਰੀਅਲ ਪਾਉਣ ਦੀ ਲੋੜ ਨਹੀਂ, ਥੱਲੇ ਰੇਤਾ ਪਾਇਆ ਜਾਂਦਾ, ਰੇਤੇ ਦੇ ਉੱਪਰ ਇਹਨੂੰ ਹਾਂ ਰੇਤੇ ਦੇ ਉੱਪਰ ਇਹਨੂੰ ਮਤਲਬ ਵੀ ਲੇਵਲ ਕਰਕੇ, ਪੂਰਾ ਸਹੀ ਲੇਵਲ ਕਰਕੇ ਦੋ ਸੂਤ ਦਾ ਵਿੱਚ ਫਰਕ ਰੱਖ ਕੇ ਇਹਨੂੰ ਚਿਣ ਦਿਓ ਅਤੇ ਉੱਤੇ ਇਹਦੇ ਉੱਤੇ ਇਹਦੇ ਜਿਹੜੀ ਜੋ ਵੀ ਸਪੇਸ ਹੁੰਦਾ ਉਹਦੇ 'ਚ ਘੋਲੂਆ ਪਾ ਦਿਓ ਦਰਜਾਂ ਦਰਜਾਂ ਦੇ ਵਿੱਚ।
ਹਾਂਜੀ। ਹਾਂ। ਅੱਛਾ, ਚਿਣ ਦੋ। ਹਾਂ। ਹੂੰ ਅੱਛਾ ਜੀ। ਦਰਜਾਂ 'ਚ। ਹੂੰ
ਇਹ ਇੱਕ ਫੁੱਟ ਦੇ ਵਿੱਚ ਸਵਾ ਪੈਂਦੀ ਹੈ, ਠੀਕ ਹੈ, ਜਦੋਂ ਕਿ ਜਿਹੜੀ ਟਾਇਲ ਹੈ ਦੂਸਰੀ ਆਪਣੀ ਉਹ ਉਹ ਚਾਰ ਟਾਈਲਾਂ ਪੈਂਦੀਆਂ ਨੇ।
ਹੂੰ ਚਾਰ ਪੈਂਦੀਆਂ। ਮੰਨ ਲਓ ਜੇ ਫੁੱਟ ਬਾਈ ਫੁੱਟ ਦੀ ਗੱਲ ਕਰੀਏ, ਉਹ ਉਹ ਅਠਾਈ ਰੁਪਏ ਪਊ।
ਉਹ ਹਾਂ, ਉਹਨਾਂ ਦੀ ਉਹ ਅਠਾਈ ਰੁਪਏ ਪਊਗੀ ਤਾਂ ਇਹ ਚੌਦਾਂ ਰੁਪਏ ਪਊਗੀ।
ਹਾਂ ਜੀ। ਅੱਛਾ ਜੀ,
ਉਹਨੂੰ ਤਿੰਨ ਮਿਸਤਰੀ, ਦੋ ਮਿਸਤਰੀ ਲਾਉਣਗੇ, ਇਹਨੂੰ ਇੱਕ ਮਿਸਤਰੀ ਲਾਊਗਾ, ਉਹਨੇ ਉਹਨੇ ਕੰਮ ਨਿਬੇੜੂਗਾ।
ਉਹਨਾਂ ਕੰਮ ਨਿਬੇੜ ਦੂ। ਮੰਨ ਲਓ ਲੇਬਰ ਵੀ ਘੱਟ ਪੈਂਦੀ ਆ।
ਇਸ ਇਹ ਲੇਬਰ ਵੀ ਘੱਟ ਪੈਂਦੀ ਹੈ, ਸਫਾਈ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਤੇ ਹੋਰ ਗੱਲ ਦੇਖੋ ਜੀ, ਸਫਾਈ ਦੇਖੋ, ਸੀਮੈਂਟ ਦਾ ਖਰਚਾ ਵੀ ਘਟੂਗਾ ਕਿਉਂਕਿ ਇਹਦੇ ਸਿਰਫ ਦਰਜਾਂ 'ਚ ਮਾੜਾ ਮਾੜਾ ਪਊਗਾ।
ਇਹ ਦਰਜਾਂ ਦੀ ਸੀਮੈਂਟ ਲੱਗਦਾ, ਉਹਦੇ ਮਤਲਬ ਵੀ ਜੇ ਸੌ ਫੁੱਟ ਚਲਾਈਏ ਤਾਂ ਤਕਰੀਬਨ ਚਾਰ ਪੰਜ ਬੋਰੀਆਂ ਤੋਂ ਘੱਟ ਨਹੀਂ ਸਰਦਾ।
ਹੂੰ ਪੰਜ ਬੋਰੀਆਂ ਲੱਗਦੀਆਂ ਨੇ ਆਰਾਮ ਨਾਲ ਜੀ।
ਹਾਂ, ਇਹਦੇ ਇੱਕ ਬੋਰੀ ਤੋਂ ਬਾਅਦ ਇੱਕ ਬੋਰੀ ਲੱਗਦੀ ਹੈ, ਇਹ ਇੰਨਾ ਫਰਕ ਹੈ।
ਲੈ ਵੀ ਮਿੱਤਰੋ, ਪੰਜ ਬੋਰੀਆਂ ਤੋਂ ਇੱਕ ਬੋਰੀ ਦਾ ਖਰਚਾ, ਫੁੱਟਾਂ ਦੇ ਵਿੱਚ ਅੱਧੋ ਅੱਧ ਦਾ ਖਰਚਾ, ਤੇ ਮਿਸਤਰੀ ਦਾ ਤਾਂ ਤਿੰਨ ਤਿੰਨ ਦਿਹਾੜੀਆਂ ਦੀ ਬਚਤ ਹੁੰਦੀ ਆ, ਇੰਨੀ ਬਚਤ ਹੁੰਦੀ ਆ।
ਹਾਂ,
ਬਾਕੀ ਕੁਆਲਿਟੀ ਜਿਹੜੀ ਟੌਪ ਦੀ ਆ। ਬਾਕੀ ਆਹ ਦੇਖੋ ਟਾਈਲਾਂ।
O P C O P C cement O P C cement 'ਚ ਬਣਾਈ ਜਾਂਦੀ ਹੈ ਜੀ।
ਅੱਛਾ ਜੀ।
ਇਹਨੂੰ ਕੱਲ੍ਹ ਨੂੰ ਸ਼ੇਮ ਨਹੀਂ ਚੜ੍ਹਦੀ ਅਤੇ ਨਾ ਕਿਸੇ ਕਿਸਮ ਦਾ ਮਤਲਬ ਕਿ ਥੱਲੇ ਕੋਈ ਛੱਤ ਦੇ ਉੱਤੋਂ ਕੋਈ ਵੀ ਚਿਉਣ ਦਾ ਜਾਂ ਕੋਈ ਹੋਰ ਥੱਲੇ ਸ਼ੇਮ ਆਉਣ ਦਾ ਕੋਈ ਖਤਰਾ ਨਹੀਂ ਹੈਗਾ।
ਹੂੰ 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 ਲੈ ਵੀ ਗੱਲ ਬਾਹਲੀਆਂ ਗੱਲਾਂ ਕਰਾਂਗੇ ਆਪਾਂ, ਜਿੰਨੀਆਂ ਮਰਜ਼ੀ ਦੱਸ ਦਈਏ। ਪਹਿਲਾਂ ਤਾਂ ਡਿਜ਼ਾਈਨ ਤੁਹਾਡੇ ਸਾਹਮਣੇ ਪਏ ਨੇ, ਹੋਰ ਵੀ ਬਹੁਤ ਸਾਰੇ ਬਣ ਜਾਣਗੇ, ਪਰ ਜਿਹੜਾ ਰੇਟ ਆ ਤੁਸੀਂ ਫੋਨ ਕਰਕੇ ਸਕਰੀਨ ਤੇ ਨੰਬਰ ਦਿੱਤਾ ਹੋਇਆ, ਮੈਂ ਗਾਰੰਟੀ ਨਾਲ ਦਾਅਵਾ ਕਰ ਦਾਂਗਾ ਤੁਹਾਨੂੰ ਰੇਟ ਦੇ ਵਿੱਚ ਬਹੁਤ ਵੱਡਾ ਮਾਰਜਨ ਮਿਲੂਗਾ, ਘੱਟ ਘੱਟ ਸਸਤਾ ਮਿਲੂਗਾ।
ਹਾਂ ਫੈਕ
ਸੌਰੀ,
ਮੈਂ ਆਮ ਫੈਕਟਰੀਆਂ ਨਾਲੋਂ ਰੇਟ ਹੈ ਜਿਹੜਾ ਇੱਕ ਰੁਪਏ ਘੱਟ, ਇੱਕ ਤੋਂ ਡੇਢ ਰੁਪਏ ਤੱਕ ਘੱਟ ਹੈ ਹਰੇਕ ਨੇੜੇ ਜਿੱਥੇ ਮਰਜ਼ੀ ਫੈਕਟਰੀ ਦਾ ਹਰ ਹੱਕ, ਕਿਉਂਕਿ ਮੈਂ ਰਿਟਾਇਰਡ ਰਿਟਾਇਰਡ ਆਫੀਸਰ ਦੇ ਤੌਰ 'ਤੇ ਰਿਟਾਇਰ ਹੋਇਆ ਹੋਇਆ, ਪ੍ਰਿੰਸੀਪਲ ਰਿਟਾਇਰ ਹੋਇਆ ਹੋਇਆ, ਅਤੇ ਮੈਨੂੰ ਕੋਈ ਜ਼ਿਆਦਾ ਪ੍ਰੋਫਿਟ ਦਾ ਕੋਈ ਹੈ ਨਹੀਂ ਗਾ।
ਲੋਕ ਟਾਇਲ ਦੇ। ਅੱਛਾ ਜੀ। ਹੂੰ
ਮੈਂ ਸਿਰਫ ਇਹ ਫੈਕਟਰੀ ਦੇ ਆਪਣੇ ਲੇਬਰ ਵਾਸਤੇ ਜਾਂ ਉਹਨਾਂ ਦੀ ਕਮਾਈ ਵਾਸਤੇ ਜਾਂ ਮਤਲਬ ਸਾਡੇ ਜੋ ਵੀ ਇੱਥੇ ਬੰਦੇ ਲੇਬਰ ਮਾੜੇ ਮੋਟੇ ਖਰਚੇ ਕੱਢਣ ਵਾਸਤੇ ਬਣਾਈ ਰੱਖੀ ਆ, ਆਪਣੇ ਬੈਠਣ ਵਾਸਤੇ ਜਾਂ ਆਪਣਾ ਟਾਈਮ ਪਾਸ ਕਰਨ ਵਾਸਤੇ ਰੱਖੀ ਹੋਈ ਹੈ, ਟਾਈਮ ਪਾਸ ਕਰਨ ਵਾਸਤੇ ਲਾਈ ਹੋਈ ਹੈ।
ਹੂੰ ਮਾੜੇ ਮੋਟੇ ਖਰਚੇ ਕੱਢਣ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਜ਼ਿੰਦਗੀ ਦੇ। ਹਾਂ, ਵੱਡੀ ਗੱਲ ਆ ਵੀ ਇਹਨਾਂ ਨੇ ਟਾਈਮ ਪਾਸ ਕਰਨਾ ਬਈ ਕਿ ਮੈਨੂੰ ਇਹਨਾਂ ਇਹਨਾਂ ਹੂੰ ਚਾਚਾ ਜੀ, ਮੈਂ ਤੁਹਾਨੂੰ ਤਾਂ ਲੋਕ ਟਾਇਲ ਦੀ ਗੱਲ ਆਪਾਂ ਕਰ ਲਈ ਕਾਫੀ, ਪਰ ਮੈਨੂੰ ਉਹ ਜਿਹੜੀ ਜਾਲੀ ਪਈ ਆ ਉਧਰ, ਉੱਥੇ ਚੱਲਦੇ ਆਪਾਂ, ਮੈਨੂੰ ਬਾਹਲੀ ਸੋਹਣੀ ਲੱਗੀ।
ਮੈਨੂੰ ਕੋਈ ਜ਼ਿਆਦਾ ਪ੍ਰੋਫਿਟ ਦੀ ਲੋੜ ਨਹੀਂ ਇਹਦੀ ਜੋ। ਹਾਂ, ਉਹ ਜਾਲੀ। ਹੂੰ
ਬਾਕੀ ਇੱਕ ਗੱਲ ਤੁਹਾਨੂੰ ਮੈਂ ਦਰਸ਼ਕੋ ਦੱਸਦਾ, ਜਾਲੀ ਸੋਹਣੀ ਤਾਂ ਸੋਹਣੀ, ਮਜ਼ਬੂਤੀ ਵਾਲੀ ਗੱਲ ਇਹਨਾਂ ਨੇ ਦੱਸੀ ਤੀ ਮੈਨੂੰ ਵੀ ਜਿਹੜਾ ਇਹਦੇ ਵਿੱਚ ਸਰੀਆ ਕਾਮਧੇਨੂ ਦਾ ਜੰਗ ਰਹਿਤ ਸਰੀਆ ਪਾਉਣੇ ਆ, ਤੇ ਜਿਹੜਾ ਸੀਮੈਂਟ ਹੈਗਾ ਉਹ ਇਹਨਾਂ ਨੇ ਦੱਸਤਾ ਵੀ ਜੰਗ ਰਹਿਤ ਆ, ਜੰਗ ਜੰਗ ਰੋਧਕ ਆ, ਉਹ ਵੀ ਓ ਪੀ ਸੀ ਆ। ਇਹ ਉਹਦੇ ਬੈਨੀਫਿਟ ਕੀ ਨੇ? ਇੱਕ ਤਾਂ ਉਹਦੀ ਮਜ਼ਬੂਤੀ ਵੱਧ ਹੁੰਦੀ ਆ, ਦੂਜਾ ਸੁੱਕਦਾ ਜਲਦੀ ਹੈਗਾ ਤੇ ਮਜ਼ਬੂਤੀ ਛੇਤੀ ਫੜਦਾ, ਹਨਾ ਚਾਚਾ ਜੀ? ਇਹੀ ਆਹੀ ਗੁਣ ਨੇ।
ਹੂੰ ਹੂੰ ਹਾਂ ਹਾਂ
ਇਧਰ ਆ ਸਲੈਬਾਂ ਵੀ ਪਈਆਂ ਨੇ, ਕਿ ਜਾਲੀਆਂ ਦੇਖੋ ਤੁਸੀਂ ਇੱਥੇ। ਆਹ ਦੇਖੋ, ਪਹਿਲਾਂ ਤਾਂ ਬਾਲਾ, ਆਹ ਪਿੱਲਰ ਜੰਗਲੇ ਦਾ ਹੋਊਗਾ।
ਹਾਂ,
ਲੈ ਵੀ ਮਿੱਤਰੋ, ਸਸਤਾ ਇੰਨਾ ਪੈ ਜਾਊਗਾ, ਜਿੱਥੇ ਤੁਹਾਡਾ ਵੀਹ ਹਜ਼ਾਰ ਦਾ ਜੰਗਲਾ ਬਣੂਗਾ ਉੱਥੇ ਇਹ ਸੱਤ ਹਜ਼ਾਰ ਚ ਲੱਗ ਜੂਗਾ। ਤੇ ਸੋਹਣਾ ਤੁਸੀਂ ਦੇਖ ਲਿਓ, ਜਦੋਂ ਲੱਗ ਗਿਆ ਨਾ, ਤੁਸੀਂ ਐਂ ਦੇਖੋ ਵੀ ਬੰਦੇ ਪੁੱਛ ਪੁੱਛ ਜਾਣਗੇ ਵੀ ਯਾਰ ਆਹ ਕਿੱਥੋਂ ਲਿਆਂਦਾ ਇੰਨਾ ਸੋਹਣਾ। ਇਹਦੇ ਵਿੱਚ ਫਸਣੀਆਂ ਇੱਥੇ ਜਾਲੀਆਂ, ਆਹ ਡਿਜ਼ਾਈਨ ਦੇਖ ਲਓ, ਫੁੱਲ ਬੂਟੀਆਂ, ਹਨਾ ਜੀ?
ਇਹ ਵਿੱਚ ਇਹਦੇ ਜਿਹੜੇ ਚਾਰ ਸਰੀਏ, ਇਹ ਚਾਰ ਇਹਦੇ ਚ ਅੱਠ ਅੱਠ ਜਿਹੜੀਆਂ ਅੱਠ ਐਮ ਐਮ ਦੀਆਂ ਚਾਰ ਤਾਰਾਂ ਪਾਈਆਂ ਹੋਈਆਂ ਨੇ ਵਧੀਆ ਸਟੀਲ ਦੀਆਂ, ਜਿਨ੍ਹਾਂ ਨੂੰ ਨਾ ਕਿਤੇ ਜੰਗ ਲੱਗਦਾ ਨਾ ਮਤਲਬ ਕਿਸੇ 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 ਦੀ ਇਹਦੀ ਟੁੱਟਣ ਦੀ ਕੋਈ ਉਹ ਹੈ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਹਾਂ, ਪੂਰਾ ਮਜ਼ਬੂਤ ਹੈ।
ਲਓ ਜੀ ਮਿੱਤਰੋ, ਗੱਲ ਇਹ ਆ ਵੀ ਹੁਣ ਤੁਸੀਂ ਨਿਗਾਹ ਮਾਰ ਲਓ, ਆਹ ਲਓ, ਜਮਾ ਕੋਈ ਟੁੱਟਣ ਵਾਲੀ ਗੱਲ ਨਹੀਂ।
ਅਤੇ
ਆਹ ਕੀ ਚੀਜ਼ ਆ ਜੀ?
ਇਹ ਜੰਗਲਾ ਦਾ ਪਾਵਿਆਂ ਤੇ ਲੱਗਦਾ ਹੈ।
ਅੱਛਾ ਜੀ।
ਇਹਦੇ ਇਹਦੇ ਸਰੀਆ ਦੋ ਸੂਤਾ ਸਰੀਏ, ਦੋ ਦੋ ਸਰੀਏ ਪੈਂਦੇ ਨੇ, ਦੋ ਸੂਤੇ ਕੰਪਨੀ ਦੇ ਕਾਮਧੇਨੂ ਦੇ ਸਰੀਏ ਪੈਂਦੇ ਇਹਦੇ 'ਚ।
ਹੂੰ। ਓਕੇ ਜੀ।
ਠੀਕ ਹੈ, ਤੇ ਇਹਦੀ ਇਹਦੀ ਜਿਹੜੀ ਉਚਾਈ ਆ ਦੋ ਫੁੱਟ ਦੀ ਹੈ ਤੇ ਜੰਗਲਿਆਂ ਦੇ ਵਿੱਚ ਇਹ ਵਰਤਿਆ ਜਾਂਦਾ।
ਹੂੰ। ਹੂੰ।
ਇਹ ਆਮ ਜੰਗਲੇ ਨਾਲੋਂ ਇਹ ਵੀ ਮਤਲਬ ਵੀ ਜੇ ਜੇ ਆਪਾਂ ਸੌ ਫੁੱਟ ਦੇ ਉੱਤੇ ਮਤਲਬ ਹਜ਼ਾਰ ਰੁਪਏ ਖਰਚ ਆਉਂਦਾ ਤਾਂ ਇਹਦਾ ਸੱਤ ਅੱਠ ਸੌ ਰੁਪਈਆ ਖਰਚ ਆਉਂਦਾ ਜੀ।
ਹੂੰ। ਅੱਛਾ ਜੀ, ਮੰਨ ਲਓ ਇੰਨਾ ਫਰਕ, ਤਿੰਨ ਦੋ ਤਿੰਨ ਸੌ ਦਾ ਫਰਕ ਪੈ ਜਾਂਦਾ।
ਹਾਂ, ਦੋ ਸੌ ਰੁਪਈਆ ਹਾਂ, ਦੋ ਤਿੰਨ ਸੌ ਰੁਪਏ ਦਾ ਫਰਕ ਪੈਂਦਾ।
ਆਹ ਪਈਆਂ ਨੇ ਮਿੱਤਰੋ ਜਾਲੀਆਂ ਜਿਹੜੀਆਂ ਦੀ ਮੈਂ ਗੱਲ ਕਰੀ ਜਾਂਦਾ, ਸਿਫਤਾਂ ਕਰੀ ਜਾਂਦਾ, ਜਦੋਂ ਰੰਗ ਵੱਜ ਗਿਆ ਇਹਨਾਂ ਤੇ ਪਹਿਲਾਂ ਤਾਂ ਨਿਗਾਹ ਮਾਰ ਲਓ, ਸੋਹਣੀਆਂ ਕਿੰਨੀਆਂ ਲੱਗਣਗੀਆਂ ਹਨਾ।
ਹੂੰ
ਜਦੋਂ ਰੰਗ ਵੱਜ ਗਿਆ ਬਾਈ ਦੂਰੋਂ ਸੱਦਿਆ ਕਰਨਗੀਆਂ ਬੰਦੇ ਨੇ ਵੀ ਆ ਜਾ ਸਾਨੂੰ ਦੇਖ ਲਾ ਕੇ, ਅਸੀਂ ਇੰਨੀਆਂ ਸੋਹਣੀਆਂ। ਰੇਟ ਦੀ ਗੱਲ ਆ ਜਿਹੜੀ ਵੀਹ ਹਜ਼ਾਰ ਦੀ ਬਜਾਏ ਜਿੱਥੇ ਤੁਹਾਡਾ ਵੀਹ ਹਜ਼ਾਰ ਦਾ ਨਾ ਸਟੀਲ ਦਾ ਜੰਗਲਾ ਲੱਗਦਾ ਹੋਇਆ, ਉੱਥੇ ਇਹਦਾ ਜੰਗਲਾ ਤੁਹਾਡਾ ਸੱਤ ਜਾਂ ਅੱਠ ਹਜ਼ਾਰ ਰੁਪਇਆ ਵਿੱਚ ਹੀ ਪਾਵੇ,
ਵਿੱਚ ਦਿਹਾੜੀ ਦਸ ਹਜ਼ਾਰ ਰੁਪਏ ਤਕਰੀਬਨ ਹੀ, ਵਿੱਚ ਹੀ ਦਿਹਾੜੀ ਲਾ ਕੇ ਦਸ ਹਜ਼ਾਰ ਰੁਪਈਆ ਪਊਗਾ।
ਵਿੱਚ ਦਾ ਦਿਹਾੜੀ ਲਾ ਕੇ, ਉਹਦੀ ਦਿਹਾੜੀ ਉਹਦੀ ਵੀ ਵੱਖਰੀ ਰੱਖੀ ਆ ਜੀ, ਆਪਾਂ ਇਹਦੀ ਵੀ ਵੱਖਰੀ ਰੱਖੀ ਆ।
ਹਾਂ ਬਸ, ਹਾਂ ਵੀ ਹਾਂ।
ਆਪਾਂ ਜੰਗਲੇ ਦੇ ਪਾਵੇ ਤੇ ਇਹਦੀ ਮਟੀਰੀਅਲ ਆਹ ਸਮਾਨ ਲਾ ਕੇ ਸੱਤ ਹਜ਼ਾਰ ਰੁਪਇਆ, ਮੰਨ ਲਓ ਤੇਰਾਂ ਹਜ਼ਾਰ ਰੁਪਇਆ ਤੁਹਾਡਾ ਇੱਕ ਜੰਗਲੇ ਮਗਰ ਬਚ ਜੂਗਾ, ਇੰਨਾ ਕੁ ਬਚਤ ਹੈਗੀ। ਬਾਕੀ ਬਾਈ ਬਹੁਤ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਟਾਇਲ ਲੋਕ ਤੁਸੀਂ ਨਿਗਾਹ ਮਾਰ ਲਓ, ਬਹੁਤ ਸਾਰੀਆਂ ਪਈਆਂ ਨੇ ਇਹਨਾਂ ਕੋਲੇ। ਬਾਕੀ ਇੱਕ ਗੱਲ ਮੈਂ ਦੱਸ ਦਿੰਦਾ, ਹਰ ਇੱਕ ਚੀਜ਼ ਦੇ ਵਿੱਚ ਕੁਆਲਿਟੀ ਵਾਲਾ ਮਾਲ ਜਿਹੜਾ ਵਰਤਿਆ ਜਾਂਦਾ, ਸਲੈਬਾਂ ਦੇ ਵਿੱਚ ਵੀ ਕਾਮਧੇਨੂ ਦਾ ਸਰੀਆ ਵਰਤਿਆ ਜਾਂਦਾ ਹੈਗਾ। ਇੱਕ ਵਾਰੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਦੇਖੋ, ਸਤੌਜ ਪਿੰਡ ਆ ਭਗਵੰਤ ਮਾਨ ਦਾ, ਉੱਥੋਂ ਆਪਾਂ ਜਦੋਂ ਕਿਹੜਾ ਪਿੰਡ ਅੱਗੇ ਕਣਕਵਾਲ ਭੰਗੂ ਜਾਂਦਾ ਜੀ, ਇਹ ਕਣ ਹੂੰ ਚਹਿਲਾਂ, ਕਣਕਵਾਲ ਚਹਿਲਾਂ ਰੋਡ, ਸ਼ਹੀਦ ਊਧਮ ਸਿੰਘ ਅਕੈਡਮੀ ਦੇ ਜਮਾ ਨਾਲ ਆ, ਇਹ ਕਹਿ ਸਕਦੇ ਆ।
ਕਣਕਵਾਲ ਭੰਗੂਆਂ ਰੋਡ ਹੈ ਜੀ, ਕਣਕਵਾਲ।
ਅਕੈਡਮੀ ਪੁੱਛ ਕੇ ਆ ਜਾਓ, ਗੁਰੂ ਕਿਰਪਾ ਇੰਡਸਟਰੀ ਵਾਲਿਆਂ ਦੇ, ਸਰਦਾਰ ਸੁਖਦੇਵ ਸਿੰਘ ਭੁੱਲਰ ਦੇ ਇੰਡਸਟਰੀ ਦੇ ਵਿੱਚ, ਫੈਕਟਰੀ ਦੇ ਵਿੱਚ ਆਓ।
ਇੱਥੇ ਇੱਕ ਮਿੰਟ, ਇੱਥੇ ਅਸੀਂ ਖੰਭੇ ਵੀ ਤਿਆਰ ਕਰਦੇ ਹਾਂ ਛੇ ਫੁੱਟੇ ਜਿਹੜੇ ਬਾੜਾਂ ਦਾ ਬਾੜ ਬਣਾਉਣ ਵਾਸਤੇ ਲੱਗਦੇ ਨੇ।
ਹੂੰ। ਠੀਕ ਹੈ ਜੀ।
ਠੀਕ ਹੈ, ਉਹ ਛੇ ਉਹਦੇ ਵਿੱਚ ਸਰੀਆ ਪਾਇਆ ਜਾਂਦਾ, ਵਧੀਆ ਮਜ਼ਬੂਤ ਬਣਾਏ ਜਾਂਦੇ ਨੇ ਅਤੇ ਉਹਦੇ ਤਾਰਾਂ ਬੰਨ੍ਹਣ ਵਾਸਤੇ ਬਿਲ ਬਕਾਇਦਾ ਸਪੈਸ਼ਲ ਸਰੀਏ ਲਾਇਆ ਜਾਂਦਾ।
ਹੂੰ। ਆਹ ਕੁੰਡੀਆਂ ਰੱਖੀਆਂ ਨੇ।
ਠੀਕ, ਹਾਂ, ਕੁੰਡੀਆਂ ਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਤਿੰਨ ਤਿੰਨ ਫੁੱਟੇ ਸਰੀਏ ਜਿਹੜੇ ਲੋਕ ਆਪਣੀ ਮਿਣਤੀ ਕਰਕੇ, ਜ਼ਮੀਨ ਦੀ ਮਿਣਤੀ ਕਰਾ ਕੇ ਸਾਈਡਾਂ 'ਤੇ ਲਾਉਂਦੇ ਨੇ, ਉਹ ਵੀ ਇੱਥੇ ਤਿਆਰ ਕੀਤੇ ਜਾਂਦੇ ਨੇ।
ਹੂੰ।
ਦੋ ਫੁੱਟ ਦੇ ਸਰੀਏ, ਦੋ ਫੁੱਟ ਦੇ ਖੰਭੇ ਨੇ, ਉਹ ਵੀ ਤਿਆਰ ਕੀਤੇ ਜਾਂਦੇ ਨੇ।
ਹੂੰ।
ਤਿੰਨ ਫੁੱਟ ਖੰਭਾ ਅਤੇ ਛੇ ਫੁੱਟ ਦਾ ਖੰਭਾ ਸਾਰੇ ਬਣਾਏ। ਸਾਡੇ ਇੱਥੇ ਸਲੈਬਾਂ ਨੇ ਜਿਹੜੀਆਂ ਬਣਾਈਆਂ ਜਾਂਦੀਆਂ ਨੇ, ਚਾਰ ਡੇਢ, ਸਾਢੇ ਚਾਰ ਡੇਢ ਦੀ ਅਤੇ ਸਾਢੇ ਤਿੰਨ ਡੇਢ ਦੀ, ਅਤੇ ਸਾਰੇ ਸਲੈਬਾਂ ਵੀ ਅਸੀਂ ਇੱਥੇ ਤਿਆਰ ਕਰਦੇ ਹਾਂ।
ਹੂੰ। ਠੀਕ ਹੈ ਜੀ। ਹੂੰ।
ਅਤੇ ਚਾਰ ਇੱਕ ਅਤੇ ਪੰਜ ਇੱਕ ਅਤੇ ਤਿੰਨ ਇੱਕ ਦੀਆਂ ਸਲੈਬਾਂ ਜਿਹੜੀਆਂ ਅਸੀਂ ਉਹ ਵੀ ਇੱਥੇ ਤਿਆਰ ਕਰਦੇ ਹਾਂ।
ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰਾਂ ਨੂੰ ਵੀ ਪਤਾ ਲੱਗ ਜੇ ਵੀ ਵਧੀਆ ਮਾਲ, ਸਸਤਾ ਮਾਲ ਇੱਥੇ ਮਿਲਦਾ ਹੈਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।